ਤੱਕਦਾ ਬਿਲੰਤਰਦਰ ਕਾਣਾ ਜਿਹੜਾ ਆਪਾਂ ਨੇ ਤੋੜ ਦਿੱਤਾ ਇਸ ਤੋਂ ਵੱਧ ਕਰੇ ਕਿਸ ਨੂੰ ਲੀਡ ਨਹੀਂ ਲਾਉਂਦਾ ਬਾਕੀ ਸਾਰੇ ਥੰਦੇ ਹੱਲੇ ਅੱਛਾ ਸੁਣੋ ਪਾ ਲੈ ਹੁਣ ਹੈਲੋ ਆਪਾਂ ਨੇ ਹੁਣ ਯਾਰ ਝੁੱਕ ਕਰ ਜਾ ਵੀਰੇ ਤੂੰ ਆਰੇ ਬਹੁਤ ਪਿਆਰ ਦੇ ਨਾਲ ਸਤਕਾਰ ਦੇ ਨਾਲ ਗੁਰਦੁਆਰਾ ਸਾਹਿਬ ਮੰਦਰ ਚਾਰਕੇ ਤੇ ਗੁਰੂਤਮ ਬੁੱਢਾ ਮੰਡੀ ਜਾਣਾ ਇਸ ਲਈ ਆਪਾਂ ਜਿਹੜੇ ਵੇ ਵੈਰੀ ਗੂ ਵੇਰ ਲੱਗਦੇ ਆ ਚੁੰਗ ਜਾਂਦੀ ਹੈ ਆਪਾਂ ਨੂੰ ਲੋਕਾਂ ਨੇ ਬੜਾ ਫਤਵਾ ਦਿੱਤਾ ਆਪਾਂ ਨੂੰ ਕੇ ਪਿਆਰ ਦੇ ਨਾਲ ਮੱਥਾ ਟੇਕਣ ਜਾਣਾ ਲੋਕਾਂ ਨਾਲ ਸਲਵਾਰ ਕਰਨਾ ਕੋਈ ਟੋਲਟ ਮੱਕਾ ਨਹੀਂ ਕੋਈ ਕੁਝ ਨਹੀਂ ਸ਼ਾਂਤੀ ਦੇ ਨਾਲ ਆਪਾਂ ਨੇ ਕੰਮ ਕਰਨਾ ਹੈ ਸ਼ਾਂਤੀ ਬਣਾ ਕੇ ਰੱਖਣੀ ਹੈ ਕੋਈ ਸ਼ੋਰ ਕੋਈ بڑے ਚਸ਼ਣ ਨਹੀਂ ਬਣਾਉਣੇ ਕੋਈ ਕਿਸੇ ਤਰ੍ਹਾਂ ਦੇ ਜਸ਼ਨ ਨਹੀਂ ਮਨਾਣਾ ਪਿਆਰ ਦੇ ਨਾਲ ਜਾਣਾ ਮੱਥਾ ਟੇਕਣਾ ਜੀ ਇਹਦਾ ਭਾਈ ਇਹਦਾ ਭਾਈ ਇੱਕ ਮਿੰਟ ਇੱਕ ਮਿੰਟ ਆਪਣਾ ਕਰ ਇੱਕ ਮਿੰਟ ਇੱਕ ਮਿੰਟ ਸਾਰੀ ਪਬਲਿਕ ਕੀ ਹੈ ਸਰ ਜੀ ਐਸਐਮ ਇੱਕ ਮਿੰਟ ਇੱਕ ਮਿੰਟ ਕਿਧਰ ਜਾਣਾਗੇ ਇਹਨਾਂ ਨੂੰ ਪੂਰੀ ਲਵਾਜੀ ਪੂਰੀ ਸਾਰੇ ਇਧਰੋਂ ਸਾਰੇ ਇਧਰੋਂ ਉਤਰਾ ਬਣਾ रूपा <laughs> भराम